ਐਸਐਸਪੀ ਕਪੂਰਥਲਾ ਅਤੇ ਐਸਪੀ ਫਗਵਾੜਾ ਰੁਪਿੰਦਰ ਕੌਰ ਭੱਟੀ ਦੇ ਨਿਰਦੇਸ਼ਾਂ ਹੇਠ ਪਿੰਡ ਪਾਂਸ਼ਟਾ ਦੀ ਪੁਲਿਸ ਵੱਲੋਂ ਬਿਸਤ ਦੁਆਬ ਨਹਿਰ ਪਾਂਸ਼ਟਾ ਟੀ ਪੁਆਇੰਟ ਤੇ ਵਿਸ਼ੇਸ਼ ਨਾਕਾਬੰਦੀ ਕੀਤੀ ਗਈ ਤੇ ਆਉਣ ਜਾਣ ਵਾਲੇ ਵਾਹਨਾਂ ਦੀ ਚੈਕਿੰਗ ਕੀਤੀ ਗਈ। ਇਸ ਦੌਰਾਨ ਚੌਂਕੀ ਇੰਚਾਰਜ ਨੇ ਪੰਜ ਅਧੂਰੇ ਵਾਹਨਾਂ ਦੇ ਦਸਤਾਵੇਜ਼ਾਂ ਦੇ ਚਲਾਨ ਕੀਤੇ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਪਾਂਸ਼ਟਾ ਚੌਂਕੀ ਇੰਚਾਰਜ ਏਐਸਆਈ ਸਰਾਂਸ ਸੰਦਲ ਨੇ ਕਿਹਾ ਕਿ ਵਿਸ਼ੇਸ਼ ਨਾਕਾਬੰਦੀ ਕਰ ਮੋਟਰਸਾਈਕਲਾਂ ਅਤੇ ਵਾਹਨਾਂ ਦੀ ਚੈਕਿੰਗ ਕੀਤੀ ਗਈ, ਜਿਸ ਵਿੱਚ ਅਧੂਰੇ ਦਸਤਾਵੇਜ਼ਾਂ ਵਾਲੇ ਅਤੇ ਟ੍ਰਿਪਲ ਰਾਈਡਰ ਵਾਹਨਾਂ ਦੇ ਪੰਜ ਚਲਾਨ ਕੀਤੇ ਗਏ ਅਤੇ 22 ਸ਼ੱਕੀ ਵਾਹਨਾਂ ਦੀ ਜਾਂਚ ਕੀਤੀ ਗਈ। ਏਐਸਆਈ ਸਰਾਂਸ ਸੰਦਲ ਨੇ ਕਿਹਾ ਕਿ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਕਿਸੇ ਵੀ ਵਿਅਕਤੀ ਨੂੰ ਬਖਸ਼ਿਆ ਨਹੀਂ ਜਾਵੇਗਾ। ਵਧੇਰੇ ਜਾਣਕਾਰੀ ਦਿੰਦਿਆਂ ਅਧਿਕਾਰੀਆਂ ਨੇ ਦੱਸਿਆ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਵੱਖ-ਵੱਖ ਪਿੰਡਾਂ ਵਿੱਚ ਇਸੇ ਤਰ੍ਹਾਂ ਦੀਆਂ ਚੈੱਕ ਪੋਸਟਾਂ ਸਥਾਪਿਤ ਕੀਤੀਆਂ ਜਾਣਗੀਆਂ। ਉਹਨਾਂ ਮਾੜੇ ਅਨਸਰਾਂ ਵਿਰੁੱਧ ਸਖਤ ਕਾਰਵਾਈ ਕਰਨ ਦੀ ਵੀ ਗੱਲ ਆਖੀ।
ਅੱਜ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਮੁਤਾਬਕ ਸਿਟੀ ਸੀਲਿੰਗ ਨਾਕੇ ਲਾਏ ਗਏ ਆ, ਪਿੰਡਾਂ ਦੇ ਸੀਲਿੰਗ ਤੇ ਨਾਕੇ ਲਾਏ ਗਏ ਆ। ਟ੍ਰੈਫਿਕ ਉਲੰਘਣਾ ਵਾਲੇ ਵਿਅਕਤੀਆਂ ਨੂੰ ਸਖਤ ਤੋਂ ਸਖਤ ਚੈਕਿੰਗ ਕੀਤੀ ਜਾ ਰਹੀ ਹੈ। ਅੱਜ ਸਾਡੇ ਵੱਲੋਂ ਪੰਜ ਚਲਾਨ ਕੀਤੇ ਗਏ ਆ ਬਾਈਕ ਦੇ ਅਤੇ ਕਈ ਸ਼ੱਕੀ ਗੱਡੀਆਂ ਚੈੱਕ ਕੀਤੀ ਗਈ ਹੈ। ਟੀ ਪੁਆਇੰਟ ਪਾਂਸ਼ਟੇ ਤੇ ਆਪਣਾ ਨਾਕਾ ਲਾਇਆ ਗਿਆ ਹੈ।
ਬਿਸਤ ਦੁਆਬ।
ਤੇ ਮੈਂ ਮੀਡੀਆ ਰਾਹੀ ਸਾਰੇ ਵਿਅਕਤੀਆਂ ਨੂੰ ਤੇ ਨੌ ਪਿੰਡਾਂ ਦੇ ਚੌਂਕੀ ਦੇ ਵਿੱਚ ਸਾਰਿਆਂ ਨੂੰ, ਆਵਾਮ ਨੂੰ ਦੱਸਣਾ ਚਾਹੁੰਦਾ ਕਿ ਟ੍ਰੈਫਿਕ ਸਿਗਨਲ ਵਾਲੇ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਸਰ, ਆਉਣ ਵਾਲੇ ਦਿਨਾਂ ਵਿੱਚ ਵੀ ਇੱਦਾਂ ਇਸ ਤਰ੍ਹਾਂ ਦੇ ਨਾਕੇ ਵਾਲੇ ਚੱਲੇ ਜਾਣਗੇ ਜੀ?
ਹਾਂਜੀ, ਲਗਾਤਾਰ ਟਾਈਮ ਮੁਤਾਬਕ ਵੱਖ-ਵੱਖ ਟਾਈਮਾਂ ਤੇ ਅਚਨਚੇਤ ਨਾਕੇ ਲਾਏ ਜਾਣੇ ਤੇ ਚੈਕਿੰਗ ਕੀਤੀ ਜਾਵੇਗੀ ਤਾਂ ਕਿ ਮਾੜੇ ਅਨਸਰਾਂ ਦੇ ਠੱਲ ਪਾਈ ਜਾ ਸਕੇ।
ਤੇ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਨੌਜਵਾਨਾਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਕਿ ਪਿੰਡਾਂ ਕਰਕੇ ਇਹ ਨਾ ਸੋਚਿਓ ਕਿ ਇੱਥੇ ਚੈਕਿੰਗ ਨਹੀਂ ਹੋਊਗੀ। ਸਖਤ ਤੋਂ ਸਖਤ ਚੈਕਿੰਗ ਹੋਊਗੀ, ਕੱਚੇ ਰਾਸਤੇ ਤੇ ਵੀ ਚੈਕਿੰਗ ਹੋਊਗੀ ਤੇ ਹਰ ਆਪਣਾ ਡਾਕੂਮੈਂਟ ਨਾਲ ਲੈ ਕੇ ਚੱਲ, ਹੈਲਮਟ ਜ਼ਰੂਰ ਪਾਉਣ।
ਐਸਐਸਪੀ ਕਪੂਰਥਲਾ ਅਤੇ ਐਸਪੀ ਫਗਵਾੜਾ ਰੁਪਿੰਦਰ ਕੌਰ ਭੱਟੀ ਦੇ ਨਿਰਦੇਸ਼ਾਂ ਹੇਠ ਪਿੰਡ ਪਾਂਸ਼ਟਾ ਦੀ ਪੁਲਿਸ ਵੱਲੋਂ ਬਿਸਤ ਦੁਆਬ ਨਹਿਰ ਪਾਂਸ਼ਟਾ ਟੀ ਪੁਆਇੰਟ ਤੇ ਵਿਸ਼ੇਸ਼ ਨਾਕਾਬੰਦੀ ਕੀਤੀ ਗਈ ਤੇ ਆਉਣ ਜਾਣ ਵਾਲੇ ਵਾਹਨਾਂ ਦੀ ਚੈਕਿੰਗ ਕੀਤੀ ਗਈ। ਇਸ ਦੌਰਾਨ ਚੌਂਕੀ ਇੰਚਾਰਜ ਨੇ ਪੰਜ ਅਧੂਰੇ ਵਾਹਨਾਂ ਦੇ ਦਸਤਾਵੇਜ਼ਾਂ ਦੇ ਚਲਾਨ ਕੀਤੇ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਪਾਂਸ਼ਟਾ ਚੌਂਕੀ ਇੰਚਾਰਜ ਏਐਸਆਈ ਸਰਾਂਸ ਸੰਦਲ ਨੇ ਕਿਹਾ ਕਿ ਵਿਸ਼ੇਸ਼ ਨਾਕਾਬੰਦੀ ਕਰ ਮੋਟਰਸਾਈਕਲਾਂ ਅਤੇ ਵਾਹਨਾਂ ਦੀ ਚੈਕਿੰਗ ਕੀਤੀ ਗਈ, ਜਿਸ ਵਿੱਚ ਅਧੂਰੇ ਦਸਤਾਵੇਜ਼ਾਂ ਵਾਲੇ ਅਤੇ ਟ੍ਰਿਪਲ ਰਾਈਡਰ ਵਾਹਨਾਂ ਦੇ ਪੰਜ ਚਲਾਨ ਕੀਤੇ ਗਏ ਅਤੇ 22 ਸ਼ੱਕੀ ਵਾਹਨਾਂ ਦੀ ਜਾਂਚ ਕੀਤੀ ਗਈ। ਏਐਸਆਈ ਸਰਾਂਸ ਸੰਦਲ ਨੇ ਕਿਹਾ ਕਿ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਕਿਸੇ ਵੀ ਵਿਅਕਤੀ ਨੂੰ ਬਖਸ਼ਿਆ ਨਹੀਂ ਜਾਵੇਗਾ। ਵਧੇਰੇ ਜਾਣਕਾਰੀ ਦਿੰਦਿਆਂ ਅਧਿਕਾਰੀਆਂ ਨੇ ਦੱਸਿਆ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਵੱਖ-ਵੱਖ ਪਿੰਡਾਂ ਵਿੱਚ ਇਸੇ ਤਰ੍ਹਾਂ ਦੀਆਂ ਚੈੱਕ ਪੋਸਟਾਂ ਸਥਾਪਿਤ ਕੀਤੀਆਂ ਜਾਣਗੀਆਂ। ਉਹਨਾਂ ਮਾੜੇ ਅਨਸਰਾਂ ਵਿਰੁੱਧ ਸਖਤ ਕਾਰਵਾਈ ਕਰਨ ਦੀ ਵੀ ਗੱਲ ਆਖੀ।
ਅੱਜ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਮੁਤਾਬਕ ਸਿਟੀ ਸੀਲਿੰਗ ਨਾਕੇ ਲਾਏ ਗਏ ਆ, ਪਿੰਡਾਂ ਦੇ ਸੀਲਿੰਗ ਤੇ ਨਾਕੇ ਲਾਏ ਗਏ ਆ। ਟ੍ਰੈਫਿਕ ਉਲੰਘਣਾ ਵਾਲੇ ਵਿਅਕਤੀਆਂ ਨੂੰ ਸਖਤ ਸਖਤ ਚੈਕਿੰਗ ਕੀਤੀ ਜਾ ਰਹੀ ਹੈ। ਅੱਜ ਸਾਡੇ ਵੱਲੋਂ ਪੰਜ ਚਲਾਨ ਕੀਤੇ ਗਏ ਆ ਬਾਈਕ ਦੇ ਅਤੇ ਕਈ ਸ਼ੱਕੀ ਗੱਡੀਆਂ ਚੈੱਕ ਕੀਤੀ ਗਈ ਹੈ। ਟੀ ਪੁਆਇੰਟ ਪਾਂਸ਼ਟੇ ਤੇ ਆਪਣਾ ਨਾਕਾ ਲਾਇਆ ਗਿਆ ਹੈ।
ਬਿਸਤ ਦੁਆਬ।
ਤੇ ਮੈਂ ਮੀਡੀਆ ਰਾਹੀ ਸਾਰੇ ਵਿਅਕਤੀਆਂ ਨੂੰ ਤੇ ਨੌ ਪਿੰਡਾਂ ਦੇ ਚੌਂਕੀ ਦੇ ਵਿੱਚ ਸਾਰਿਆਂ ਨੂੰ, ਆਵਾਮ ਨੂੰ ਦੱਸਣਾ ਚਾਹੁੰਦਾ ਕਿ ਟ੍ਰੈਫਿਕ ਸਿਗਨਲ ਵਾਲੇ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਸਰ, ਆਉਣ ਵਾਲੇ ਦਿਨਾਂ ਵਿੱਚ ਵੀ ਇੱਦਾਂ ਇਸ ਤਰ੍ਹਾਂ ਦੇ ਨਾਕੇ ਵਾਲੇ ਚੱਲੇ ਜਾਣਗੇ ਜੀ?
ਹਾਂਜੀ, ਲਗਾਤਾਰ ਟਾਈਮ ਮੁਤਾਬਕ ਵੱਖ-ਵੱਖ ਟਾਈਮਾਂ ਤੇ ਅਚਨਚੇਤ ਨਾਕੇ ਲਾਏ ਜਾਣੇ ਤੇ ਚੈਕਿੰਗ ਕੀਤੀ ਜਾਵੇਗੀ ਤਾਂ ਕਿ ਮਾੜੇ ਅੰਨਸਰਾਂ ਤੇ ਠੱਲ ਪਾਈ ਜਾ ਸਕੇ।
ਤੇ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਨੌਜਵਾਨਾਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਕਿ ਪਿੰਡਾਂ ਕਰਕੇ ਇਹ ਨਾ ਸੋਚਿਓ ਕਿ ਇੱਥੇ ਚੈਕਿੰਗ ਨਹੀਂ ਹੋਊਗੀ। ਸਖਤ ਤੋਂ ਸਖਤ ਚੈਕਿੰਗ ਹੋਊਗੀ, ਕੱਚੇ ਰਾਸਤੇ ਤੇ ਵੀ ਚੈਕਿੰਗ ਹੋਊਗੀ ਤੇ ਹਰ ਆਪਣਾ ਡਾਕੂਮੈਂਟ ਨਾਲ ਲੈ ਕੇ ਚੱਲਣ, ਹੈਲਮਟ ਜ਼ਰੂਰ ਪਾਉਣ।